ਵਧੀਆ। ਮੈਂ ਕਿਹਾ ਆਪਣੇ ਹਜੇ ਕਹਿੰਦੇ ਪਏ ਨੇ ਕਿ ਧਰਨਾ ਲਾਓ। ਮੈਂ ਕਿਹਾ ਜੇ ਧਰਨਾ ਲਾਉਣਾ ਵਾ ਤੇ ਫਿਰ ਦੋ ਬੰਦਿਆਂ ਦੀ ਨਾ ਲਾਓ, ਫਿਰ ਜਿੰਨੇ ਪੰਜਾਬ ਦੀ ਜੇਲ੍ਹਾਂ 'ਚ ਨਸ਼ੇੜੀ ਨਸ਼ੇ ਵੇਚਣ ਵਾਲੇ ਬੰਦਾ ਸਾਰੇ ਕਢਾਉਣ ਨਹੀਂ ਲਾਓ।
ਨਾ ਨਾ, ਧਰਨਾ ਤਾਂ ਬਾਈ ਲੱਗਣਾ ਚਾਹੀਦਾ, ਗਲਤ ਧੱਕਾ ਹੋਇਆ ਬਾਈ ਬੰਦੇ ਨਾਲ ਬਹੁਤ।
ਕਿਵੇਂ ਬਾਈ?
ਚੱਲ ਛੱਡ, ਤੂੰ ਛੱਡ, ਹੋਰ ਸੁਣਾ ਨਵੀਂ ਤਾਜ਼ੀ ਗੱਲਬਾਤ। ਇਹ ਦੂਜਾ ਬੰਦਾ
ਨਹੀਂ, ਧੱਕਾ ਕਿਵੇਂ ਹੋਇਆ ਦੱਸੋ ਪਹਿਲਾਂ ਤੁਸੀਂ, ਧੱਕਾ ਕਿਵੇਂ ਹੋਇਆ ਯਾਰ?
ਉਹ ਨਹੀਂ ਯਾਰ, ਧੱਕਾ ਹੋ ਗਿਆ ਵਿਚਾਰੇ ਨਾਲ ਬਹੁਤ।
ਯਾਰ ਧੱਕਾ ਕਿਵੇਂ ਹੋਇਆ ਬਾਈ?
ਜਿਹੜੀ ਲਾਈਵ ਵਿੱਚ ਤੇਰੇ ਯਾਦ ਆ, 2 ਮਹੀਨੇ ਪਹਿਲਾਂ ਮੈਂ ਇੱਕ ਲਾਈਵ ਕੀਤੀ ਹੋਈ ਆ, 2 ਮਹੀਨੇ ਪਹਿਲਾਂ, ਹਲੇ ਵੀ ਮੇਰੇ ਉੱਤੇ ਪਈ ਹੋਣੀ ਆ। ਉਹਦੇ ਵਿੱਚ ਇਹ ਗੱਲ ਮੈਂ ਕਹੀ ਹੋਈ ਆ ਵੀ ਇਹਦੇ ਨਾਲ ਸਾਡੇ ਟੌਪਿਕ ਦੇ ਉੱਤੇ ਬਹਿਸ ਹੋਈ ਹੋਈ ਆ ਵੀ ਭਾਈ ਤੂੰ ਆਪਣਾ ਡੋਪ ਟੈਸਟ ਕਰਾ ਕੇ ਨਾ ਸੰਗਤ ਦੇ ਵਿੱਚ ਰੱਖ ਦੇ।
ਓਕੇ, ਬਿਲਕੁਲ ਹੋਈ ਹੋਈ ਆ।
ਸਮਝਦਾ ਗੱਲ ਤੇਰੇ ਯਾਦ ਆ?
ਬਿਲਕੁਲ ਬਿਲਕੁਲ
ਹਾਂ ਹਾਂ, ਵੀ ਆਪਣਾ ਡੋਪ ਟੈਸਟ ਕਰਾ ਕੇ, ਕੱਲਾ ਇਹ ਨਹੀਂ, ਨਾਲ ਪਰਮਜੀਤ ਅਕਾਲੀ ਵੀ ਹੈ ਇਹਦੇ।
ਬਿਲਕੁਲ, ਸਾਰੀ ਕਰਾ ਲੈਣ।
ਹਾਂ, ਇਹ ਸਾਰੇ ਉਹ ਜਾਣੀ ਕਿ ਜਿਵੇਂ ਕਹਿ ਦਿੰਦੇ ਆ ਵੀ ਇੱਕੇ ਥਾਲੀ ਦੇ ਚੱਟੇ ਬੱਟੇ। ਚੱਲ ਕੋਈ ਨਾ, ਹੁਣ ਤਾਂ ਲੋਕਾਂ ਦੇ ਸੰਗਤਾਂ ਦੇ ਮੂਹਰੇ ਆ ਗਿਆ, ਹਾਲੇ ਵੀ ਭੇਡਾਂ ਮੀਂਗਣਾ ਕਰੀ ਜਾਂਦੀਆਂ ਨੇ।
ਬਿਲਕੁਲ, ਹਜੇ ਵੀ ਕਹਿੰਦੇ ਆ ਜੀ ਉਹ ਤਾਂ ਹਜੇ ਤਾਂ ਕਹਿੰਦੇ ਜੀ ਪੁਲਿਸ ਨੇ ਗੱਡੀ 'ਚ ਰੱਖਤਾ ਜਾਂ ਕਿਸੇ ਹੋਰ ਨੇ, ਐਂ ਇਲਜ਼ਾਮ ਲਾਈ ਜਾਂਦੇ ਪੁਲਿਸ ਤੇ ਸਰਕਾਰ ਤੇ।
ਸਮਝਦਾ ਨਾ? ਓਏ ਉਹ ਤਾਂ ਬਾਈ ਜਿਹੜਾ ਡੋਪ ਟੈਸਟ ਹੁੰਦਾ ਉਹ ਬੰਦੇ ਨਹੀਂ ਕਰਦੇ, ਉਹ ਮਸ਼ੀਨਾਂ ਕਰਦੀਆਂ ਡੋਪ ਟੈਸਟ।
ਮੈਂ ਇੱਕ ਚੀਜ਼ ਆ ਬਾਈ, ਨਹੀਂ ਮੈਂ ਇੱਕ ਚੀਜ਼ ਹੋਰ ਵੀ ਆ ਨਾ ਕਿ ਮੰਨ ਲਿਆ ਤੁਹਾਡੇ ਹਿਸਾਬ ਨਾਲ ਸਰਕਾਰ ਦੀ ਸਾਜ਼ਿਸ਼ ਆ, ਉਹਦੇ ਖੂਨ 'ਚ ਥੋੜਾ ਪਾਤਾ ਕਿਸੇ ਨੇ ਫਿਰ drug ਉਹਦੇ ਖੂਨ।
ਹਾਂ ਹਾਂ, ਉਹ ਨਹੀਂ, ਉਹ ਕਰਦਾ ਸੀ ਯਾਰ ਸ਼ੁਰੂ ਤੋਂ ਹੀ। ਉਹ ਤਿੰਨ ਤਾਂ ਆਪਣੇ ਮੂੰਹ ਨਾਲ ਆਪ ਮੰਨਿਆ, ਕਹਿੰਦਾ 3 ਸਾਲ ਕਹਿੰਦਾ ਕਰਦੇ ਨੂੰ ਹੋ ਗਏ ਮੈਨੂੰ 3 ਸਾਲ
ਫੇਰ ਦੇਖੋ, ਆਈਸ ਸਭ ਤੋਂ ਮਹਿੰਗੀ drug ਆ ਆਈਸ।
ਯਾਰ।
ਮੈਂ ਆਈਸਕ੍ਰੀਮ ਸੁਣੀ ਸੀ, ਆਈਸ ਇੱਕ ਸੁਣੀ ਸੀ, ਉਹ ਕੋਲਡ ਡਰਿੰਕ 'ਚ ਪਾ ਕੇ ਪੀਣ ਵਾਲੀ, ਇਹ ice drug ਵੀ ਆ ਗਈ।
ਹੂੰ ਹੂੰ ਚਲੋ ਵਧੀਆ ਸਮਾਂ ਤੇ ਨਵੀਂ ਚੀਜ਼ ਦਾ ਪਤਾ ਲੱਗ ਗਿਆ ਤੈਨੂੰ।
ਦੇਖ ਲਓ ਸੰਗਤ ਦਾ ਪੈਸਾ ਕਿੱਧਰ ਨੂੰ ਜਾ ਰਿਹਾ। ਮੈਂ ਹੈਰਾਨ ਆ ਯਾਰ, ਕੀ ਇਹ ਬਚਾਉਣਗੇ ਪੰਜਾਬ ਨੂੰ ਬਾਈ ਹੁਣ?
ਸਹੀ ਗੱਲ। ਚੱਲ ਉਹਨੂੰ ਤਾਂ ਤੂੰ ਛੱਡ, ਜਿਹੜਾ ਤੇਰਾ ਦੂਜਾ ਜਿਹਦਾ ਤੇਰੀ ਕੰਟਰੋਵਰਸੀ ਬਹੁਤ ਚੱਲਦੀ ਹੁੰਦੀ ਆ, ਉਹ ਜਿਹੜਾ ਆਪਣੇ ਲੁਧਿਆਣੇ ਵਾਲਾ।
ਆਹ ਨਸ਼ੇੜੀ ਭਈਆ।
ਚੱਲ ਛੱਡ, ਕਾਹਨੂੰ ਉਹਦੇ ਵੱਲ ਛੱਡ, ਤੂੰ ਰਹਿਣ ਦੇ ਉਹਨੂੰ, ਛੱਡ ਹੁਣ ਤੂੰ ਰਹਿਣ ਦੇ, ਉਹ ਤੂੰ ਥੋੜਾ ਜਿਹਾ ਹੁਣ ਉਹ ਤੋਂ ਤਾਂ ਉੱਠ ਖੜਿਆ, ਹੁਣ ਰਹਿਣ ਦੇ ਕਰ।
ਮੈਂ ਤਾਂ ਉਹਨਾਂ ਨੂੰ ਸਵਾਲ ਕਰਕੇ ਹਟਿਆ ਕਿ ਭਾਈ ਕਿਉਂ ਚੁੱਪ ਹੋ, ਦੋ ਜਵਾਬ ਹੁਣ ਇਹਨਾਂ ਗੱਲਾਂ ਦੇ
ਨਾ ਨਾ, ਤੂੰ ਛੱਡ ਛੱਡ, ਕੋਈ ਗੱਲ ਨਹੀਂ।
ਬਾਈ।
ਉਹ ਜਿਹੜਾ ਸ਼ੁਭ ਕਰਨ ਦਾ ਵਧੀਆ ਹੋ ਗਿਆ, ਉਹ ਸ਼ੁਭ ਕਰਨ ਦਾ ਵਧੀਆ ਹੋ ਗਿਆ, ਸੁਣਿਆ ਤੇ ਉਹਦੀ ਖਬਰ?
ਹਾਂ, ਮੈਂ ਉਹ ਗੱਲ ਕਰਨ ਲੱਗਿਆ ਸੀ, ਉਹ ਸ਼ੁਭ ਕਰਨ ਵਾਲੀ ਗੱਲ ਦੱਸ ਦੋ।
ਹਾਂ, ਸ਼ੁਭ ਕਰਨ ਵਾਲਾ ਵਧੀਆ ਹੋ ਗਿਆ, ਕਰੋੜ ਰੁਪਈਆ ਉਹਦੇ ਘਰਦਿਆਂ ਨੂੰ ਦਿੱਤਾ ਤੇ ਨਾਲ ਉਹਦੀ ਭੈਣ ਨੂੰ ਸਰਕਾਰੀ ਨੌਕਰੀ ਦਿੱਤੀ ਆਪਣੇ ਪੁਲਿਸ ਵਾਲਿਆਂ ਦੇ ਵਿੱਚ।
ਬਿਲਕੁਲ, ਅੱਜ ਜੁਆਇਨ ਕਰ ਗਈ ਆ, ਅੱਜ ਜੁਆਇਨ ਕਰ ਗਈ।
ਹੂੰ, ਸਹੀ ਗੱਲ ਆ। ਚਲੋ ਵਧੀਆ, ਪਰ ਹਾਈ ਕੋਰਟ ਦੇ ਬਿਆਨ ਜਿਹੜੇ ਐਨੇ ਸੁਣੇ ਨੇ,
ਤੇ ਜਿਹੜਾ ਉਹ ਆਪਣੇ, ਹਾਂ ਉਹੀ ਮੈਂ ਕਹਿ ਰਿਹਾ, ਉਹ ਵੀ ਦੱਸ ਦਿਓ ਇੱਕ ਵਾਰ ਸਾਰਾ ਲਾਈਵ ਦੇ ਵਿੱਚ।
ਹਾਈ ਕੋਰਟ ਵਾਲਿਆਂ ਨੇ ਕਲੀਅਰ ਗੱਲ ਕਰਤੀ, ਉਹ ਕਹਿੰਦੇ ਵੀ ਇਹ ਜਿਹੜਾ ਇਹਦੇ ਗੋਲੀ ਲੱਗੀ ਆ ਵੀ ਸ਼ਾਰਟ ਗਨ ਨਾਲ ਲੱਗੀ ਹੋਈ ਆ। ਹੁਣ ਸ਼ਾਰਟ ਗਨ ਵਾਲੇ ਪੁਲਿਸ ਵਾਲੇ ਤਾਂ ਵਰਤਦੇ ਨਹੀਂ,
ਬਿਲਕੁਲ
ਸਮਝਦਾ ਗੱਲ? ਹੁਣ ਇਹਨਾਂ ਜਥੇਬੰਦੀਆਂ ਨੂੰ ਅਪੀਲ ਆ ਭਾਈ ਸਾਡੀ ਵੀ ਜਾ ਕੇ ਹਾਈ ਕੋਰਟ ਤੇ ਕੇਸ ਕਰ ਦੋ ਵੀ ਤੁਸੀਂ ਜਾਣ ਕੇ ਬੰਦੇ ਭੜਕਾ ਰਹੇ ਹੋ।
ਬਿਲਕੁਲ।
ਉਹ ਹਾਈ ਕੋਰਟ ਡਾਇਰੈਕਟ ਸ਼ੋਅ ਕਰਤਾ, ਉਹ ਕਹਿੰਦੀ ਕਿਸੇ ਹੋਰ ਬੰਦੇ ਨੇ ਮਾਰੀ ਹੋਈ ਆ ਗੋਲੀ ਇਹਦੇ, ਇਹ ਪੁਲਿਸ ਵਾਲੇ ਦੀ ਗੋਲੀ ਨਹੀਂ ਕਹਿੰਦੇ ਹੈਗੀ ਇਹ।
ਬਿਲਕੁਲ, ਇਹਨਾਂ ਨੂੰ ਚਾਹੀਦਾ ਸੁਪਰੀਮ ਕੋਰਟ ਜਾਣ ਇਹ ਹੁਣ।
ਹਾਂ, ਹੁਣ ਜਾਣਾ ਚਾਹੀਦਾ ਇਹਨਾਂ ਨੂੰ, ਉਹਨਾਂ ਨੂੰ ਜਥੇਬੰਦੀ ਨੂੰ ਰਲ ਕੇ ਹਾਈ ਕੋਰਟ ਤੋਂ ਪੁੱਛਣਾ ਚਾਹੀਦਾ ਵੀ ਤੂੰ ਜਾਣ ਕੇ ਲੋਕਾਂ ਨੂੰ ਭੜਕਾ ਰਹੀ ਆ, ਵੀ ਜਾਣ ਕੇ ਤੁਸੀਂ ਲੋਕਾਂ ਨੂੰ ਭੜਕਾਉਂਦੇ ਹੋ।
ਬਿਲਕੁਲ ਜਾਣਾ ਚਾਹੀਦਾ ਸੁਪਰੀਮ ਕੋਰਟ ਬਾਈ, ਉਹੀ ਤਾਂ ਗੱਲ ਆ, ਸੱਚ ਦਾ ਪਤਾ ਲੱਗੇ ਲੋਕਾਂ ਨੂੰ ਕਿ ਮਾਰੀ ਕਿਹਨੇ ਆ ਗੋਲੀ, ਕਿਹਨੇ ਗੋਲੀ ਮਾਰੀ ਪਤਾ ਤਾਂ ਲੱਗੇ ਨਾ।
ਸਹੀ ਗੱਲ ਆ। ਹਾਂ, ਸਹੀ ਗੱਲ ਆ, ਸਹੀ ਗੱਲ ਆ।
ਉਹ ਤਾਂ ਵਿਚਾਰਾ ਆਪਣੇ ਮਾਂ ਦਾ ਪੁੱਤ ਚਲੇ ਗਿਆ। ਤੇ ਭੈਣ ਅੱਜ ਵੀ ਯਾਦ ਕਰ ਰਹੀ ਆ, ਭੈਣ ਅੱਜ ਵੀ ਯਾਦ ਕਰ ਰਹੀ ਸੀ ਨੌਕਰੀ ਜੁਆਇਨ ਕਰਨ ਤੋਂ ਪਹਿਲਾਂ ਕਿ ਮੈਨੂੰ ਆਪਣੇ ਭਰਾ ਦੀ ਯਾਦ ਆ ਰਹੀ ਅੱਜ ਵੀ।
ਨਾ ਨਾ, ਚਲੋ ਕੋਈ ਨਾ। ਉਹ ਚੱਲ ਕੋਈ ਨਾ ਯਾਰ, ਬੰਦਾ ਤਾਂ ਉਹਦੇ ਘਰਦਿਆਂ ਨਾਲ ਚਲੇ ਗਿਆ ਨਾ, ਚੱਲ ਕੋਈ ਨਾ ਵੀ ਭਾਈ ਜਿਵੇਂ ਮਰਜ਼ੀ, ਹੁਣ ਸਰਕਾਰੀ ਨੌਕਰੀ ਮਿਲ ਗਈ, ਨਾਲ ਉਹਦਾ ਲੋਟ ਆ ਗਿਆ ਜੁਗਾੜ, 1 ਕਰੋੜ ਰੁਪਈਆ ਦੇਤਾ। ਹਲੇ ਵੀ ਸਾਲੇ, ਹਲੇ ਵੀ ਨਾ, ਹਲੇ ਵੀ ਆਪਾਂ ਨੂੰ ਕਹੀ ਜਾਂਦੇ ਨਹੀਂ, ਕਹਿੰਦੇ ਜੀ ਇਹ ਭਗਵੰਤ ਮਾਨ ਦੇ ਬੰਦੇ ਨੇ ਸਾਲੇ।
ਮੈਂ ਹਜੇ
ਉਹ ਅਸੀਂ ਤਾਂ ਸਮਾਂ ਤੇ ਕਹਿੰਦਾ ਵੀ ਪਹਿਲੀ ਸਰਕਾਰ ਨੇ ਕਿਸੇ ਬੰਦੇ ਨੂੰ ਦਿੱਤੇ ਨੇ ਪੈਸੇ ਇੰਨੇ, ਚੱਕ ਲਿਆਓ, ਮੈਨੂੰ ਕੋਈ ਪੁਰਾਣੀ ਸਰਕਾਰ ਨੇ ਦਿੱਤੇ। ਹੁਣ 700 ਬੰਦਾ, 750 ਬੰਦਾ ਪਿਛਲੀ ਵਾਰ ਅੰਦੋਲਨ ਦੇ ਵਿੱਚ ਹੋਇਆ ਸੀਗਾ, ਜਿਹਦੇ ਵਿੱਚੋਂ ਤੇਰੇ ਯਾਦ ਆ ਜਿਹੜੇ ਬੰਦੇ ਨੂੰ ਆਪਾਂ ਆਪਣੇ ਨਾਲ ਜਿਹਦੀ ਗੱਲਬਾਤ ਹੋਈ, ਜਿਹਦੀ ਆਪਣੇ ਰੀੜ੍ਹ ਦੀ ਹੱਡੀ ਫ੍ਰੈਕਚਰ ਹੋਈ ਆ?
ਉਹਨਾਂ ਨੂੰ ਮਿਲੇ ਨਹੀਂ, ਕੁਛ ਵੀ ਨਹੀਂ ਮਿਲਿਆ। ਹਰਪਾਲ ਨਾਲ।
ਹਾਂ, ਸਮਝਦਾ ਨਾ ਗੱਲ?
ਹਰਪਾਲ ਨਾਲ।
ਕਿਸੇ ਨੇ ਪੁੱਛਿਆ ਜਾ ਕੇ ਉਹਨੂੰ?
ਨਾ, ਬਿਲਕੁਲ ਵੀ ਨਹੀਂ।
ਇਹ ਲੋਕਾਂ ਦੇ ਹਾਲਾਤ ਨੇ ਬਾਈ ਆਪਣਿਆਂ ਦੇ।
ਬਾਈ ਇਹਨਾਂ ਨੇ ਕੀ ਪੁੱਛਣਾ, ਇਹਨਾਂ ਨੇ ਤਾਂ ਆਪਣਾ ਹੁਣ ਤੁਸੀਂ ਆਹ ਦੇਖ ਲਓ ਸ਼ੁਭ ਕਰਨ ਵਾਲੇ ਚ, ਇਹਨਾਂ ਨੇ ਕਿਹੜਾ ਮੁੜ ਕੇ ਉਹ ਜੁਆਇਨਿੰਗ ਵੇਲੇ ਨਹੀਂ ਕੱਲਾ ਜਾ ਰਿਹਾ ਬੰਦਾ, ਇੱਕ ਨਾਲ ਭੈਣ ਦੇ ਨਾਲ ਬਜ਼ੁਰਗ ਜਾ ਰਿਹਾ ਇੱਕ, ਕੋਈ ਵੀ ਨਹੀਂ ਗਿਆ ਜੁਆਇਨਿੰਗ ਕਰਾਉਣ।
ਸਹੀ ਗੱਲ ਆ।
ਮੁੜ ਕੇ ਇਹਨਾਂ ਦਾ ਆਪਣਾ ਮੁੱਕ ਜਾਣਾ ਉਹੀ ਆ ਨਾ। ਇਹ ਤਾਂ ਹੁਣ ਇਸ ਮਸਲੇ ਦੇ ਵਿੱਚ ਇਹਨਾਂ ਨੂੰ ਦੇਣਾ ਪੈਣਾ ਸਪਸ਼ਟੀਕਰਨ ਕਿ ਗੋਲੀ ਮਾਰੀ ਕਿਹਨੇ, ਇਹਨਾਂ ਦਾ ਦੱਸਣਾ ਹੀ ਪੈਣਾ ਕਿਉਂ।
ਹਾਂ, ਨਹੀਂ ਸਹੀ ਆ, ਸਹੀ ਆ, ਸਹੀ ਆ। ਉਹ ਤਾਂ ਹਾਈ ਕੋਰਟ ਨਾਲ ਜਾ ਕੇ ਆਪਣੇ ਵਕੀਲ ਮੂਹਰੇ ਖੜੇ ਕਰਨ। ਹੁਣ ਜਿਹੜੇ ਇਹਦੇ ਵੀ ਵਕੀਲ ਨੇ ਆ, ਜਿਹੜੇ ਕਹਿੰਦੇ ਨੇ ਭਾਈ amritpal ਵਾਲੇ ਵੀ ਵਕੀਲ, ਇਹ ਵੀ ਸੁਣ ਲਓ ਹੁਣ ਵੀ ਭਾਈ ਹੁਣ ਤੁਹਾਡਾ ਮੌਕਾ, ਹੁਣ ਤੁਹਾਨੂੰ ਮੌਕਾ,
ਬਿਲਕੁਲ
ਹੁਣ ਦਿਖਾਓ ਵੀ ਭਾਈ ਤੁਸੀਂ ਵਾਕਈ ਉਹਦੇ ਵਕੀਲ ਹੋ। ਇਹਦੇ ਸਪੋਰਟਰਾਂ ਨੂੰ ਵੀ ਹੁਣ ਚਾਹੀਦਾ ਵੀ ਭਾਈ ਜਾ ਕੇ ਡਟ ਕੇ ਖੜਨ ਇਹਨਾਂ ਨਾਲ ਵੀ ਝੂਠ ਬੋਲਦੇ ਨੇ
ਬਿਲਕੁਲ ਖੜਨ, ਬਿਲਕੁਲ
ਇਹ। ਵੀਡੀਓ ਬੂੜੀਆਂ ਪਾਉਣ ਨਾਲ ਕੁਝ ਨਹੀਂ ਹੋਣਾ ਹੈਗਾ, ਜਾ ਕੇ ਖੜੋ ਹੁਣ ਉੱਥੇ ਉਹਨਾਂ ਨਾਲ, ਉਹਨਾਂ ਦੇ ਪਰਿਵਾਰ ਨਾਲ।
ਬਿਲਕੁਲ ਗੱਲ ਉਹੀ ਆ ਬਾਈ। ਇਹ ਤਾਂ ਹੁਣ ਸਰਕਾਰ ਨੂੰ ਸਰਕਾਰ ਨੇ ਜੇ ਕੁਛ ਹੈ ਜੀ ਸਾਜ਼ਿਸ਼ ਕਰਨੀ ਹੁੰਦੀ ਤਾਂ ਇਲੈਕਸ਼ਨਾਂ ਤੋਂ ਪਹਿਲਾਂ ਕਰਦੀ ਬਾਈ।
ਉਹ ਸਰਕਾਰ ਦਾ ਇਹ ਚ ਕੀ ਰੋਲ ਆ? ਫੜਿਆ ਤਾਂ ਪੁਲਿਸ ਵਾਲਿਆਂ ਨੇ ਉਹ।
ਬਿਲਕੁਲ ਵੀਡੀਓਗ੍ਰਾਫੀ ਹੋਈ ਆ ਨਾਲ, ਫੇਰ ਖੂਨ ਚ ਥੋੜਾ ਸਰਕਾਰ ਨੇ ਪਾਤਾ।
ਹਾਂ, ਚੱਲ ਤੂੰ ਛੱਡ ਰਣਜੋਤ, ਚੱਲ ਠੀਕ ਆ, ਫਿਰ ਨਿਕਲ ਜਾ, ਮੇਰਾ ਕੰਮ ਬਹੁਤ ਕਰਨ ਤੋਂ ਪਿਆ, ਫਿਰ ਆਪਾਂ ਗੱਲਬਾਤ ਕਰਾਂਗੇ, ਠੀਕ ਆ?
ਨਹੀਂ, ਮੈਂ ਇੱਕ ਚੀਜ਼ ਉਹੀ ਗੱਲ ਕਹਿਣੀ ਆ ਬਸ ਲਾਸਟ ਦੇ ਵਿੱਚ ਕਿ ਸਰਕਾਰ ਨੇ ਥੋੜਾ ਖੂਨ ਚ ਪਾਤਾ।
ਉਹ ਯਾਰ ਸਰਕਾਰ ਨੂੰ ਵੀ ਕੱਢੀ ਜਾਣ ਦੋ, ਗਾਲਾਂ ਕੱਢੀ ਜਾਓ ਬਾਈ, ਸਾਰਿਆਂ ਨੂੰ ਕੱਢੋ, ਭੈਣ ਚੋ ਸਰਕਾਰ ਨੂੰ ਵੀ ਕੱਢੀ ਜਾਓ।
ਉਹ ਇੱਕ ਚੀਜ਼ ਹੋਰ, ਇੱਥੇ ਇੱਕ ਚੀਜ਼ ਹੋਰ ਗੁੰਮਰਾਹ ਹੋ ਰਹੇ ਆ ਆਪਾਂ। ਜਿਹੜਾ ਉਹਦੇ Amritpal ਦੇ ਭਰਾ ਦੇ ਨਾਲ ਲਵਪ੍ਰੀਤ ਮੁੰਡਾ ਸੀ, ਉਹਦੀ ਵੀ ਪੋਜ਼ਿਟਿਵ ਆਈ ਆ ਰਿਪੋਰਟ, ਦੋਨਾਂ ਦੀ ਪੋਜ਼ਿਟਿਵ ਆਈ ਆ, ਨਾ ਕਿ ਇਕੱਲੇ ਦੀ, ਦੋਨਾਂ ਦੀ ਪੋਜ਼ਿਟਿਵ ਆਈ ਆ ਬਾਈ।
ਆਹੋ ਮੈਂ ਦੇਖੀ ਆ, ਹਾਂ ਦੇਖੀ ਆ, ਦੇਖੀ, ਹਾਂ ਦੋ ਸਾਰਿਆਂ ਦੀ ਪੋਜ਼ਿਟਿਵ ਆ। ਨਾ ਨਾ, ਸਹੀ ਆ, ਸਹੀ ਆ।
ਬਿਲਕੁਲ ਬਿਲਕੁਲ, ਤਾਂ ਹੀ ਮੈਂ ਕਿਹਾ ਭਾਈ ਦਸੀਏ ਭਾਈ, ਹੁਣ ਚੁੱਪ ਕਿਉਂ ਨੇ, ਦੱਸੋ ਲੋਕਾਂ ਨੂੰ ਕੀ ਸੱਚ ਆਈ ਆ।
ਭੇਜੋ ਵੀ ਬੰਦਿਆਂ ਨੂੰ ਆ ਜਿਹੜੇ ਦੋ ਆਪਣੇ ਨਾਲ ਬਹਿਸ ਦੇ ਹੁੰਦੇ ਨੇ, ਉਹਨੂੰ ਭੇਜੋ ਵੀ ਚਲੋ ਵੀ ਉਹਨਾਂ ਦੇ ਪਰਿਵਾਰ ਦੀ ਜਾ ਕੇ ਹੈਲਪ ਫੁੱਲ ਕਰੋ, ਵੀਡੀਓ ਬੂਡੀਓ ਬਣਾ ਕੇ ਪਾਓ, ਤਾਂ ਹੀ ਚਾਰ ਵਿਊ ਆਉਣਗੇ। ਚੱਲ ਫਿਰ ਰਣਜੋਤ ਚੰਗਾ ਯਾਰ, ਫਿਰ ਮਿਲਦੇ ਆਪਾਂ, ਠੀਕ ਆ?
ਚਲੋ ਠੀਕ ਆ ਬਾਈ, ਓਕੇ ਜੀ ਬਾਈ, ਓਕੇ ਓਕੇ ਜੀ।
ਚੰਗਾ ਬਾਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਚੰਗਾ ਚੰਗਾ, ਓਕੇ ਓਕੇ।
ਠੀਕ ਨਹੀਂ ਭਾਈ? ਸੱਚਾਈ ਤੁਸੀਂ ਸੁਣੇ ਲਈ ਹੋਣੀ ਆ। ਅਸੀਂ ਤਾਂ ਦੇਖੋ 3 ਮਹੀਨੇ ਪਹਿਲਾਂ ਸਾਡੀਆਂ ਸਾਰੀਆਂ ਵੀਡੀਓ ਪਈਆਂ ਨੇ, ਸ਼ੁਭ ਕਰਨ ਵਾਲੀ ਵੀ ਪਈ ਆ, ਅੰਮ੍ਰਿਤਪਾਲ ਵਾਲੀਆਂ ਵੀ ਪਈਆਂ ਨੇ, ਚੈੱਕ ਕਰ ਲਓ ਭਾਈ। ਜਿਹੜੀਆਂ ਜਿਹੜੀਆਂ ਚੀਜ਼ਾਂ ਅਸੀਂ ਕਹੀਆਂ ਸਾਰਾ ਕੁਝ ਹੋ ਰਿਹਾ, ਸੱਚ ਅੱਗੇ ਆ ਰਿਹਾ ਵਾ ਭਾਈ। ਐਵੇਂ ਹੁਣ ਸਾਨੂੰ ਇੱਥੇ ਬਹਿ ਕੇ ਤੁਸੀਂ ਲਿਖੀ ਜਾਣਾ, ਲਿਖੀ ਚੱਲੋ ਗੰਦ ਮੰਦ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਸਾਨੂੰ ਗਲਤ ਲਿਖਣ ਦੇ ਨਾਲ ਅਸੀਂ ਗਲਤ ਨਹੀਂ ਬਣ ਜਾਣਾ, ਠੀਕ ਨਹੀਂ? ਜਿਹੜਾ ਗਲਤ ਆ ਉਹ ਗਲਤ ਹੀ ਰਹਿਣਾ ਵਾ, ਜਿਹੜਾ ਸਹੀ ਆ ਉਹ ਸਹੀ ਹੋ ਰਹਿਣਾ ਵਾ। ਚਲੋ ਠੀਕ ਆ ਜੀ ਬਾਈ, ਕਰਦੇ ਆ ਫਿਰ ਗੱਲਬਾਤ। ਓਕੇ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।